ਉਹ ਗਗਨ, ਨਾ ਸਾਰੀ ਗੰਜ ਨਾ ਕਰਾਈ ਮੇਰਾ ਭਰਾ, ਕਿੰਨੇ ਸੋਹਣੇ ਵਾਲ ਆ ਤੇਰੀ। ਦੱਸ ਹੁਣ ਸੱਚੀ ਸਾਰੀ ਕਰਨੀ ਕਿ ਝੂਠ
ਯਾਰ
ਸਾਰੇ ਕਰਦੇ, ਸਾਰੇ ਸਾਰੇ ਹੀ।
ਮਾਰਨਾ? ਸਾਰੇ ਹੀ? ਚਲੋ ਲਾ ਦਿਓ ਜੀ।
ਲਾ ਦਿਆਂ।
ਤੇ ਪੁੱਛ।
ਲਾ ਦੇ, ਲਾ ਦੇ।
ਦੇਖੋ, ਸਬਜ਼ੀ ਦੁਬਈ ਦੇ ਵਿੱਚ ਵੀ ਲੱਗਦੀ ਆ, ਜਿੱਦਾਂ ਅੰਮ੍ਰਿਤਸਰ 'ਚ ਲੱਗਦੀ ਹੈ ਨਾ, ਉਹਦਾ ਇੱਥੇ ਸਬਜ਼ੀ ਬਾਹਰ ਲਾਈ ਮਾਰਕੀਟ ਵਾਲਿਆਂ ਨੇ। ਭਾਜੀ, ਆਹ ਵੇਖੋ ਨਾ ਇੱਧਰ ਦਸ ਦਰਾਮ, ਤੁਸੀਂ ਇੱਧਰ ਚਲ ਗਏ ਜੋ।
वो इधर जो बिजली देता है वो कौन सा है जो आग मारता है?
ਅੱਗ ਮਾਰਦਾ।
हाँ, नहीं सिलेंडर।
ਗਗਨ, ਤੂੰ ਤੇ ਭੈਣ ਚ ਪੂਰਾ ਰਜਨੀਕਾਂਤ ਹੀ ਲੱਗਣ ਡਿਆ।
दो कोर्स आते।
ਤੇ ਕਰਦੇ ਆ ਇੱਕ ਵਾਰੀ ਫਿਰ।
नहीं, ये पानी वाला।
ਕਾਫੀ ਜਿੰਨਾ ਵੀ ਸਮਾਨ ਹੈ ਨਾ, ਬਦਾਮ, ਕਾਜੂ, ਪਿਸਤਾ, ਸਭ ਤੁਹਾਨੂੰ ਸਸਤਾ ਮਿਲੇਗਾ ਚਾਈਨਾ ਕੈਂਪ ਦੇ ਵਿੱਚ। ਪਿੰਡ ਪੁੰਡ ਜਾਣ ਵਾਸਤੇ ਜਾਂ ਆਪਣੇ ਇੱਥੇ ਖਾਣ ਪੀਣ ਵਾਸਤੇ ਵੀ ਤੁਹਾਨੂੰ ਉਹ ਆਪਣੇ ਜਿੱਦਾਂ ਅੰਮ੍ਰਿਤਸਰ ਲੰਡਾ ਬਾਜ਼ਾਰ ਲੱਗਾ ਹੁੰਦਾ ਨਾ, ਉਦਾਂ ਇੱਥੇ ਕੱਪੜੇ ਲੱਗੇ ਆ ਸੇਲ ਦੇ ਵਿੱਚ। ਦੇਖੋ ਕਿੰਨਾ ਮਾਲ ਹੈ ਕੱਪੜਿਆਂ ਦਾ। ਇਹ ਸਭ ਅੰਮ੍ਰਿਤਸਰ ਜਿੱਦਾਂ ਆਪਣੇ ਲੱਗਦੇ ਨਾ ਲੰਡਾ ਬਾਜ਼ਾਰ ਦੇ ਵਿੱਚ ਕੱਪੜੇ ਮਿਲਦੇ। ਇੱਕੀ ਲਾ ਲਓ, ਇਕੱਈ ਦਰਾਮ ਦੇ ਆ ਦੁਬਈ ਦੇ ਦਰਾਮ ਦੇ ਹਿਸਾਬ ਨਾਲ। ਸਾਈਜ਼ ਹੈਗਾ ਇਕਤਾਲੀ ਦੇ। ਉਹ ਗਗਨ, ਨਾ ਸਾਰੀ ਗੰਜ ਨਾ ਕਰਾਈ ਮੇਰਾ ਭਰਾ, ਕਿੰਨੇ ਸੋਹਣੇ ਵਾਲ ਆ ਤੇਰੀ। ਦੱਸ ਹੁਣ ਸੱਚੀ ਸਾਰੀ ਕਰਨੀ ਕਿ ਝੂਠ
ਯਾਰ
ਸਾਰੇ ਕਰਦੇ, ਸਾਰੇ ਸਾਰੇ ਹੀ।
ਮਾਰਨਾ? ਸਾਰੇ ਹੀ? ਚਲੋ ਲਾ ਦਿਓ ਜੀ।
ਲਾ ਦਿਆਂ।
ਤੇ ਪੁੱਛ ਲੈ ਇੱਕ ਵਾਰੀ ਫੇਰ।
ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਲਾ ਦਿਓ ਭਾਜੀ। ਇਹ ਆਓ ਲੱਗ ਗਈ ਏ। ਵੇਖੋ ਜੀ, ਗਗਨ ਨੇ ਅੱਜ ਕਰਾ ਲਈ ਜੋ ਸਾਡੇ ਨੇ ਗੰਜ।
ਆਹ ਗਗਨ ਮਗਰ ਪਾ।
ਗਗਨ, ਅੱਜ ਤੂੰ ਕੀ ਸੋਚਿਆ ਕਿ ਮੈਂ ਸਾਰੇ ਵਾਲ ਕਟਾਉਣ ਤੇ ਗੰਜ ਕਰਾਉਣ ਲਈ?
ਵਾਲ ਝੜਨ ਪਏ।
ਉਹ ਤੇਰਾ ਭਲਾ, ਮਸ਼ੀਨ ਖਰਾਬ ਹੋਏਗੀ। ਬੜੇ ਹਾਰਡ ਵਾਲ ਆ।
ਵਾਲ ਯਾਰ ਝੜਨ ਪਏ ਆ।
ਝੜਦੇ ਸੀ ਤਾਂ ਉਹ ਤਾਂ
ਹਾਂ।
ਗਰਮੀ ਆ ਗਈ ਨਾਲੇ ਹੁਣ।
ਗਰਮੀ ਆਉਣ ਡਈ ਹੈ ਹਜੇ ਤੇ ਮਾਰਚ ਤੇ ਲੱਗਣੀ। ਚਲੋ ਪਹਿਲਾਂ ਹੀ ਕਰ ਲਿਆ। ਮਸ਼ੀਨ ਇੱਕ ਧੋਖਾ ਦੇ ਗਈ ਆ। ਇੱਕ ਮਸ਼ੀਨ ਨੇ ਕਹਿਤਾ ਕਿ ਮੈਂ ਨਹੀਂ ਕੱਟ ਸਕਦੀ ਇਹਦੇ ਵਾਲ, ਪਰ ਇਹਨੇ ਕਰੂਗੀ ਕੁਝ ਹੁਣ ਇਹ।
ਯਾਰ ਗਗਨ ਦੇ ਵਾਲ ਕੋਈ ਐਵੇਂ ਉਸਤਾਦ ਉਹ ਮਸਕਰੇ ਕਰਦੇ ਯਾਰ।
ਮੈਂ ਹੁਣ ਤੇ ਕੱਟੇ ਗਏ ਭਾਜੀ, ਅੱਗੇ ਪੁੱਛਿਆ ਤੁਹਾਡੇ ਸਾਹਮਣੇ ਹੀ, ਆਖਿਆ ਨਹੀਂ ਇਹਨੂੰ, ਪੁੱਛਿਆ ਨਹੀਂ।
ਉਹ ਨਹੀਂ, ਉਹ ਯਾਰ ਲੱਗਾ ਸੀ, ਤੂੰ ਐਵੇਂ ਉਸਤਾਦ ਕਰ ਛੱਡੇ ਨੇ।
ਆਹੋ, ਹੁਣ ਹੋ ਗਿਆ ਕੰਮ ਤੇ।
ਨਹੀਂ, ਠੀਕ ਆ। ਖਤਮ ਹੋ ਗਿਆ ਜੋ ਹੋਣਾ ਸੀ।
ਛੱਡ ਯਾਰ ਗਗਨ ਦੀ ਕੋਈ।
ਇਹ ਘਰ ਦੀ ਖੇਤੀ
ਇਹ ਬਣ ਗਿਆ ਡਾਊਨ, ਮੁੰਨਾ ਡਾਊਨ, ਛੋਟਾ ਡਾਊਨ।
ਤੇ ਆ ਦਾੜੀ ਵੀ ਸਾਰੀ ਲਾਣੀ?
ਨਹੀਂ ਨਹੀਂ, ਦਾੜੀ ਨੀ ਲਾਉਣੀ।
ਤੇਰਾ ਭਲਾ ਤੇ ਵੱਖਰਾ ਹੀ ਲੱਗੂ ਅੱਜ।
ਨਾ ਨਾ,
ਇੱਥੇ ਇਹਨੀ ਬੋਦੀ ਨਾ ਛੱਡਦੀ ਐ।
ਵਾਲ ਹੀ ਛੋਟੇ ਨੇ ਤੇ ਬੋਦੀ ਕਿੱਥੋਂ?
ਓ ਗਗਨ ਅੱਜ ਬਹੁਤ ਤਗੜਾ ਫੈਸਲਾ ਲੈ ਲਿਆ ਯਾਰ।
ਉਹ ਪਾਣੀ ਨਾਲ ਬੜੇ ਵਾਲ ਝੜਨ ਪਏ ਆ।
ਗਗਨ, ਇਹ ਕੀ ਕਰ ਛੜੇ ਯਾਰ?
ਆਹ
ਉਹ ਪਾਣੀ ਨਾਲ ਸਟਾਰ ਵਾਲ ਬੜੇ ਝੜਦੇ ਯਾਰ।
ਛੱਡ ਯਾਰ, ਤੂੰ ਤੇ ਹਰ ਚੀਜ਼ ਹੀ ਬਰਬਾਦ ਕਰ ਛੜੀ।
ਹੂੰ
ਦਾੜੀ ਜ਼ੀਰੋ ਕਰਾਣੀ।
ਦਾੜੀ ਜ਼ੀਰੋ।
ਨਹੀਂ ਨਹੀਂ।
ਦੇਖੋ, ਗਗਨ ਨੇ ਕਰਾ ਲਈ ਆ ਪੂਰੀ ਟੇ- ਗੰਜ।
ਅਸੀਂ ਹੁਣ ਚੱਲੇ ਸਪਿੰਨੀ ਚੱਲੇ ਜੀ।
ਚੱਲੇ ਹੁਣ ਸਪਿੰਨੀ ਦੇ ਵਿੱਚ।
ਇੰਡੀਆ ਦਾ ਠੇਕਾ ਵਾ।
ਠੇਕੇ ਤੇ ਕਹਿੰਦਾ ਜਾਣਾ, ਮੈਂ ਕਿਹਾ ਚੱਲ ਲੈ ਜਾਂਦਾ ਤੈਨੂੰ ਠੇਕੇ।
ਜਿੱਦਾਂ ਆਪਾਂ ਕਹੀਏ ਨਾ ਠੇਕੇ ਤੇ ਬੋਤਲ ਲੈ ਕੇ ਤੇ ਹੋਟਲ ਤੇ ਬਹਿਣਾ। ਠੀਕ ਹੈ ਜੀ।
ਕਿਹੜੀ ਉਹ ਚੱਕਣੀ ਫਿਰ?
ਰੈੱਡ ਲੈਵਲ ਚੁੱਕੀ ਹੈ। ਇੱਧਰ ਰੈੱਡ ਲੈਵਲ ਨਹੀਂ ਹੈਗੀ।
ਆ ਵੀ ਦੇਖ ਲੈ ਨਾ, ਆ ਸਾਰੀਆਂ ਕਿੰਨੀਆਂ ਲੱਗੀਆਂ।
ਇਹ ਆਫਰ ਵਾਲਾ ਵਾ, ਰੈੱਡ ਲੈਵਲ ਮਹਿੰਗੀ ਆ, ਉਹ ਪੀਣ ਦਾ ਮਜ਼ਾ ਆਉਂਦਾ ਵਾ। ਤੇ ਐਂਟੀ ਸੈਂਟੀ ਦੀ ਹੈਗੀ ਆ।
ਚੱਲ ਦੇਖ ਲੈ। ਤੂੰ ਜਿਹੜੀ ਪਾਉਣੀ ਆ ਰੱਖ ਲੈ ਫਿਰ ਜਿਹੜੀ ਆ।
ਮੇਰਾ ਤਾਂ ਐਂਟੀ ਸੈਂਟੀ ਵਧੀਆ ਚੱਲ ਆ ਦੇਖ ਇਹ ਸਨੀਚਰ ਦੀ ਹੈਗੀ ਆ।
ਆਹ
ਸਨੀਚਰ ਪੀਣ ਚ ਤਾਂ ਵਧੀਆ ਲੱਗਦੀ ਹੈ, ਪਰ ਥੋੜਾ ਜਿਹਾ ਸਿਰ ਫੜਦੀ ਆ।
ਇਹ ਵਾਲੀ ਜਿਹੜੀ ਹੈ ਵਧੀਆ ਨਾ, ਲੈ ਲਾ ਫਿਰ ਜਿਹੜੀ ਤੈਨੂੰ ਸਹੀ ਲੱਗਦੀ।
ਹਾਂਜੀ। ਹਾਂਜੀ, ਆਫਰ ਲੱਗਾ ਪੰਜਾਹਾਂ ਦੀਆਂ ਤਿੰਨ।
ਆਹਾ, ਦੇਖ ਲੈ, ਸਾਰੀਆਂ ਲੱਗੀਆਂ ਲੈਣ ਦੇ ਲੈਣ, ਜਿਹੜੀ ਸਹੀ ਲੱਗਦੀ ਵੇਖ ਲਾ। ਹੂੰ ਆ ਵੀ ਹੈਗੀ ਆ ਆਂਟੀ ਕਾਉਂਟੀ ਬਲੂ। ਹਾਂ,
ਆਹ ਪੀਣੀ ਆ ਕਿ ਦੂਜੀ ਪੀਣੀ? ਆਹ ਪੀਏ
ਵੇਖ ਲੈ ਜਿਹੜੀ ਤੈਨੂੰ ਸਹੀ ਲੱਗਦੀ ਹੈ।
ਜਾਂ ਨਾ ਪੀਓ ਨਾ।
ਹਾਂ ਵੀ ਸਹੀ ਸਗੋਂ ਓਏ, ਵਧੀਆ ਹੀ ਹਨਾ। ਦੇਖੋ, ਸਬਜ਼ੀ ਦੁਬਈ ਦੇ ਵਿੱਚ ਵੀ ਲੱਗਦੀ ਆ, ਜਿੱਦਾਂ ਅੰਮ੍ਰਿਤਸਰ ਚ ਲੱਗਦੀ ਹੈ ਨਾ, ਉੱਦਾਂ ਇੱਥੇ ਵੀ ਸਬਜ਼ੀ ਬਾਹਰ ਲਾਈ ਮਾਰਕੀਟ ਵਾਲਿਆਂ ਨੇ। ਜਿੰਨੀ ਸਾਰੀ ਸਬਜ਼ੀ ਹੈ ਵੇਖੋ, ਬਦਾਊ, ਪੂਸਾ, ਧਨੀਏ, ਸਭ ਕੁਛ, ਕਰੇਲੇ, ਮੂਲੀਆਂ, ਉਧਰ ਗੰਢੇ ਲੱਗੇ ਆ। ਆਦਾ ਸਮਾਨ ਕਿੰਨਾ ਸਸਤਾ ਯਾਰ, ਇੱਥੋਂ ਲੈ ਲਿਆ ਖੜਾ ਹਨਾ ਪਤਿਆ। ਆ ਵੇ, ਆਹਾ, ਜਿੰਨੀ ਸਬਜ਼ੀ ਲੱਗੀ ਵੀ ਹੈ। ਆਹ ਸਾਹਮਣੇ ਇਹਨਾਂ ਦਾ ਰੇਟ ਲਿਖਿਆ। ਆਹ ਆਹੋ, ਆਹ ਬੇਰ ਵੀ ਲਾਏ ਇਹਨਾਂ ਨੇ।
ਆਲੂ ਦੋਵਾਂ ਦੀ ਬੋਰੀ। ਲਗਾਇਆ।
ਚੱਲ ਹੁਣ ਤੇ ਹੈਗਾ ਸਮਾਨ, ਗਾਂਹ ਤੋਂ ਇੱਥੋਂ ਖਰੀਦਾਂਗੇ। ਇਹ ਆ ਦੁਬਈ ਦੀ ਮਾਰਕੀਟ, ਸਬਜ਼ੀ ਮੰਡੀ। ਕੋਈ ਲਿਆਉਣਾ ਨੀ ਕੋਈ। ਜਿਹੜੀ ਮਸ਼ੀਨ ਆ ਲੱਗੀ, ਇਹਦੇ ਵਿੱਚ ਤੁਸੀਂ ਆਪਣੇ ਜਾਣੀ ਕਿ ਇੰਡੀਆ ਦੇ ਡਾਟੇ ਡੂਟੇ ਜਿੰਨਾ ਵੀ ਡਾਟਾ ਐਮ ਬੀ ਪਵਾ ਸਕਦੇ ਹੋ, ਰਿਚਾਰਜ ਕਰ ਸਕਦੇ ਹੋ ਆਪਣੇ ਫੋਨ ਨੂੰ। ਤੇ ਇੱਥੇ ਅਸੀਂ ਕੈਸ਼ ਕਰਾਂਗੇ ਜਮ੍ਹਾਂ ਤੇ ਪੈਸੇ ਬੈਲੈਂਸ ਪੈ ਜਾਂਦਾ। ਤੇ ਅਸੀਂ ਲਏ ਦੋ ਚਿਪਸ ਦੇ ਪੈਕਟ ਲਏ, ਬਸ ਸਿਰਫ ਇਹੋ ਹੀ ਆਪਣਾ ਖਾਣਾ ਧਾਣਾ ਹੁੰਦਾ ਛੋਟਾ ਮੋਟਾ। ਚੱਲਦੇ ਆ ਹੁਣ ਅਸੀਂ ਜਾਵਾਂਗੇ ਚਾਈਨਾ ਮਾਰਕੀਟ ਵੱਲ ਨੂੰ, ਜਿੱਥੋਂ ਕਿ ਸਾਰਾ ਸਮਾਨ ਸਸਤਾ ਮਿਲਦਾ ਵਾ। ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਆ ਨਾਲ ਮਾਰਕੀਟ। ਲੈ ਲਓ ਲੈ ਲਓ, ਕੰਮ ਵਾਸਤੇ ਅਸੀਂ ਲੈਣ ਲੱਗੇ ਆ ਥੋੜੇ ਜਿਹੇ ਕੱਪੜੇ ਕੁੱਪੜੇ। ਵਧੀਆ ਯਾਰ ਕੰਮ ਚ ਪਾਉਣ ਵਾਸਤੇ। ਕਿਹੜਾ ਭਾਜੀ? ਆਹ ਵੇਖੋ ਨਾ ਇੱਧਰ ਦਸ ਦਰਾਮ, ਤੁਸੀਂ ਇੱਧਰ ਚਲ ਗਏ ਜੋ, ਤੁਸੀਂ ਤੀਹਾਂ ਵਾਲੇ ਚਲ ਗਏ ਜੋ।
ਉਹ ਉਹ ਇੱਧਰ ਆ ਫਿਰ। ਹਾਂਜੀ।
ਆਹੋ, ਆਹ ਵੇਖੋ ਪੈਂਟਾਂ ਕੰਮ ਕੁਮ ਚ ਆਹ ਮਾੜੀਆਂ ਯਾਰ ਭੈਣ ਚੋ, ਇਦਾਂ ਦੇ ਤੇ ਇੰਡੀਆ ਪਾਉਂਦੇ ਆ ਮਾਸਟਰ।
ਨਹੀਂ, ਇੱਕ ਹੀ ਐਵੇਂ। ਆ ਵਧੀਆ, ਬਹੁਤ ਵਧੀਆ।
ਆਹ ਲਓ, ਆਹ ਲਓ, ਕਿੰਨਾ ਘੈਂਟ ਮੋਟਾ ਕੱਪੜਾ।
ਇੰਡੀਆ ਦਾ ਬਣ ਗਿਆ ਢਾਈ ਸੌ ਰੁਪਈਆ।
ਰੇਟ ਲਿਸਟ ਵੀ ਵੇਖ ਲਈ ਆ।
ਆਹ ਵੇਖੋ ਸਾਹਮਣੇ ਦਸ ਦਰਾਮ,
ਓਏ ਆ ਵੀ ਗਿਆਰਾਂ ਹਜ਼ਾਰ
ਇਹ ਗਿਆਰਾਂ ਦਰਹਮ
ਦਸ ਦਰਾਮ ਲਿਖਿਆ, ਜਿੰਨਾ ਮਰਜ਼ੀ ਹੋਵੇ।
ਰਾਤ ਤੋਂ ਆਫਰ ਕੀਤਾ ਨਵਾਂ।
ਆ ਆਫਰ ਇਸ ਟਾਈਮ ਆ ਚੱਲਣ ਡਿਆ ਨਾ।
ਦੂਜੀ ਨਸਲ।
ਇੱਚੋਂ ਵੇਖ ਕੋਈ ਵਧੀਆ ਜਿਹਾ ਕਲਰ।
ਆਹੋ,
ਉਹ ਅੱਗੇ ਲੋਵਰ ਇੱਕ ਕੱਢਿਆ ਤੇ ਆਇਆ ਸੀ।
ਆਹ ਕੱਢ,
ਆਹ ਚਮਤੀ ਕਮਰ ਜੋ
ਆਹ ਫੜ ਜਾ ਕੇ ਕੱਢ ਦੇ।
ਚੱਕੋ ਚੱਕੋ, ਕਿੰਨੀ ਘੈਂਟ ਮਾਰਕੀਟ ਹੈ ਦੁਬਈ ਦੇ ਵਿੱਚ।
ਹਾਂ, ਇਹ ਚਮਤੀ ਮੇਰੇ ਖਿਆਲ ਚ ਕਮਰ।
ਤੀਹ ਆਊ, ਆਜੂਗੀ। ਤੀਹ ਆ, ਮੈਨੂੰ ਵੀ ਨਹੀਂ ਆਊਗੀ।
ਵੇਖ ਲੈ ਯਾਰ, ਬੰਦਿਆਂ ਦੀ ਧੋਣਾ ਨਹੀਂ ਹੈਗੀ ਹਨਾ, ਨਾ ਹੀ ਧੜ ਹੈਗਾ, ਕੱਲਾ ਲੱਤਾਂ ਹੀ ਕੱਲੀਆਂ।
ਆਹ ਵੇਖ ਲਾ ਉਹ ਵੀ।
ਆਹ ਵੇਖ ਲੈ ਕਿੱਡਾ ਤਕੜਾ ਮਾਹੌਲ ਆ ਸਾਰਾ ਸਮਾਨ। ਇੱਥੋਂ ਸਬਜ਼ੀ ਸੁਬਜ਼ੀ ਉਧਰ ਮਿਲਦੀ।
ਮਾਹੌਲਾਂ ਦੀ ਤੈਨੂੰ ਬਾਤ ਗੱਲ ਹੀ ਵੱਖਰੀ।
ਆਹ
जो बिजली देता है वो कौन सा है जो आग मारता है?
ਅੱਗ ਮਾਰਦਾ
हाँ,
ਅੱਗ ਥੋੜਾ ਮਾਰਦਾ।
वो तो चूल्हा है ना, सिलेंडर वाला चूल्हा, वो तो उस तरफ।
नहीं, सिलेंडर, हाँ जो, हाँ सिलेंडर कितने, वो कितने का है?
ਉਹ ਪਰ ਆ ਚੱਲਣ ਡੇ ਹੋ ਤੇ ਹਨਾ।
वो अस्सी का भी है, सौ।
नहीं नहीं,
ਓਏ ਅੱਗ ਕਿਹੜੇ ਮਾਰਦੇ
ਅੱਗ ਕਿਹੜੇ
ਅੱਗ
ਆ ਦੂਜੀ ਆ।
ਮਾਰਨਾ?
ਮਾਰਦੇ ਜਿੱਦਾਂ ਸਿਲੰਡਰ ਨਹੀਂ ਮਾਰਦੇ।
ਉਹ ਸਿਲੰਡਰ ਮਾਰ,
वो बिजली वाला है, गैस वाला तो दूसरा है ना।
ਅੱਛਾ ਅੱਛਾ,
ਉਹ ਗੈਸ ਵਾਲਾ ਮੰਨ ਗਿਆ ਭਰਾਵਾ।
ਉਹ ਤੇ ਦੂਜੀ ਨਸਲ ਹੈ ਨਾ।
ਉਹ ਦੂਜਾ ਸਟੋਪ ਤੇ ਨਹੀਂ ਕਹੀ ਜਾਂਦਾ ਕਿਤੇ?
मैं स्टोव का बात करता हूँ।
ਉਹ ਸਟੋਪ ਕਾ ਨਹੀਂ ਯਾਰ, ਉਹ ਤੇ ਜ਼ਮਾਨਾ ਕੀ।
ਨਹੀਂ ਐਸੇ। ਓਏ ਕੜੇਕ ਵਾਲਾ
ऐसे वाला एक आया ना, आता है ना, आया
ऐसा ला किधर आता है? अभी तक आया आएगा मालूम ना, हमने देखा नहीं।
ਪਤੂ ਸਾਡਾ ਇਹ ਨਾ ਪੂਰਾ ਰੱਜਿਆ ਵੀ ਉਹਦੇ ਨਾਲ।
ਨਹੀਂ ਆਇਆ ਯਾਰ।
ਨਹੀਂ, ਉਹ ਨਹੀਂ ਆਇਆ।
नहीं, अभी तक आया नहीं।
ਆਹ ਸਹੀ ਹੈ, ਜਿੱਦਾਂ ਆਹ ਲੈ ਆ ਵੀ ਆਹ ਪਲੇਟਾਂ ਆਹ ਹੋਈ ਹੈ ਨਾ ਆਪਣੇ ਕੋਲ ਉੱਥੇ।
ਹਾਂ, ਵਧੀਆ।
ਇਹ ਕਿੰਨੇ ਦਾ ਜੀ?
ਇਹ ਹੈਗਾ ਜੋ ਸੌ ਦਾ ਹੀ ਲਾ ਲਓ ਹਨਾ।
ਸੌ
ਇੱਕ ਸੌ ਪੰਜੀ ਦਾ।
अभी सस्ता वाला है।
ਹੂੰ
ओके,
ਛੋਟਾ ਵੀ ਹੈਗਾ ਵਾ, ਜਿੱਦਾਂ ਜ਼ਿਆਦਾ ਛੋਟੇ ਨਾ ਦੋ ਬੰਦੇ
ਆਪਣੇ ਕੋਲ ਕਿਉਂ?
ਆ ਵੀ ਛੋਟੇ ਆ ਵੀ ਆ, ਛੋਟਾ ਵੀ ਹੈਗਾ ਜੀ।
ਆ ਤੇ ਛੋਟਾ ਵੀ ਮਿਲ ਜਾਂਦਾ ਜੋ।
ਹਾਂ, ਨਾਰਮਲ ਜਿਹਾ ਠੀਕ ਆ, ਵਧੀਆ ਆ।
ਆਹ ਛੋਟਾ ਵੀ ਲੈ ਲਓ। ਆਹੋ
ਉਹਦਾ ਮੇਰੇ ਹਿਸਾਬ ਨਾਲ ਵਧੀਆ ਏਦਾਂ ਸੌ ਦਾ ਵਾ।
ਚੱਕੋ ਇਹਨੂੰ, ਪੁੱਛ ਲਓ ਇਹਨੂੰ।
ਕਿਉਂ
ਹਾਂਜੀ, ਬਹੁਤ ਹਾਂਜੀ।
ਆਹੋ, ਤੁਸੀਂ ਵੀ ਕਰੋ ਦੋਵੇਂ ਭਰਾ ਸਲਾਹ ਜਿਹੜਾ ਲੈਣਾ।
ਹਾਂਜੀ ਜੀ, ਕਿਹੜਾ ਲੈਣਾ ਜੀ ਸਾਜੀ ਹੁਣ?
ये ले लो, कंपनी भी जापान का है, माल भी अच्छा है।
ये कितना बिजली चलता है?
ਜਾਪਾਨ
ਕਿਤਨੇ ਕਾ ਜੀ?
ये एक सौ सौ दिरहम का नाइन्टी नाइन में आता है। ये लिखा है एक सौ उनतीस का है।
ऑफर लगा हुआ है।
कंपनी भी जापान का है।
कितना? बाईस सौ है।
बाईस सौ का है, दो हज़ार दो सौ सिरेमिक का, टूटेगा भी नहीं।
हाँ, मान ਆਪਣਾ ਦੋ ਹਜ਼ਾਰ ਦਾ,
ਦੋ ਸੌ ਬਾਈ ਵਾਟ।
और कंपनी भी जापान का, ओरिजिनल सनप्रूफ का है।
ਆਪਣਾ ਦੋ ਹਜ਼ਾਰ ਤੋਂ।
ਹੂੰ।
ਇਦਾਂ ਦਾ ਹੀ ਆਪਣੇ ਕੋਲ ਦੋ ਹਜ਼ਾਰ ਵਾਟ ਦਾ।
ਆਹੋ, ਆਪਣੇ ਦੋ ਹਜ਼ਾਰ ਚੁੱਕਦਾ ਇਹ ਬਾਈ ਸੌ ਵੈਸੇ ਇੱਕ ਹੋਰ ਵੱਧ ਹੀ ਜਾਂਦਾ।
ਇਹ ਕਿੰਨੇ ਵਾਟ ਦਾ?
ਹਾਂ, ਸੇਕ ਦੀ ਗੱਲ ਹੈ ਕਿ
अभी सब दो हज़ार दो सौ आता है ना, दो हज़ार दो सौ तो थोड़ा हेवी है ना, मजबूत है।
ਇਹ ਪੂਰਾ ਦੋ ਹਜ਼ਾਰ ਦੋ ਸੌ ਵਾਟ ਕਾ।
और सब दो आता है।
ਹੂੰ।
ਹਾਂਜੀ ਸਰਕਾਰ, ਨਹੀਂ ਆਂਦੇ।
ਮਨ ਮੰਨਦਾ ਤੇ ਠੀਕ ਹੈ, ਨਹੀਂ ਤੇ ਫਿਰ ਤੇ ਨਹੀਂ।
ਸ਼ੂਜ਼ ਕਿੰਨੇ ਦੇਖੋ, ਬ੍ਰਾਂਡਾਂ ਬ੍ਰਾਂਡਡ ਲਾਏ ਆ ਸ਼ੂਜ਼ ਕਿੰਨੇ ਦੇਖੋ, ਬਹੁਤ ਸਸਤੇ ਤੇ ਵਧੀਆ ਬ੍ਰਾਂਡਡ ਚੀਜ਼ ਹੈ ਦੁਬਈ ਦੇ ਵਿੱਚ। ਇਸ ਕਰਕੇ ਸਾਰੇ ਲੋਕ ਜਿੰਨੇ ਵੀ ਆ ਦੁਬਈ ਜਾਣ ਕੇ ਸ਼ਾਪਿੰਗ ਕਰਦੇ ਆ। ਤੇ ਜਿੱਦਾਂ ਮੋਬਾਈਲ ਹੋ ਗਏ, ਸ਼ਾਪਿੰਗ ਹੋ ਗਈ, ਸ਼ੂਜ਼ ਹੋ ਗਏ, ਕੱਪੜੇ ਹੋ ਗਏ, ਇਹ ਨੂੰ ਦੁਬਈ ਨੰਬਰ ਵਨ ਹੈ ਯਾਰ। ਤੇ ਲੈਣ ਲੱਗੇ ਆ ਕੰਬਲ, ਦੇਖਦੇ ਆ ਇਹਨਾਂ ਨੂੰ ਆਉਂਦਾ ਪਸੰਦ ਕਿ ਨਹੀਂ।
ਕਿਆ ਕਲਰ ਠੀਕ ਹੈ?
ਸਹੀ ਸਹੀ ਲਾ ਲਓ।
है।
ਕਲਰ ਹੈ ਠੀਕ ਹੈ।
ਕਲਰ ਸਹੀ ਹੈ ਕਿ ਹਾਂਜੀ ਕਲਰ।
ਕਿੱਥੋਂ ਕੋਰੀਆ ਦਾ ਵਾ?
इसका अंदर झाड़ है।
ਹੈ ਕੋਰੀਅਰ।
ਕੋਰੀਆ ਦਾ ਕਿੱਦਾਂ?
और ये हम्म,
ਕੋਰੀਆ ਨਾ,
ਹੂੰ।
इसका अंदर डाला जी।
ਸਹੀ ਹੈ ਯਾਰ।
ਹੋਰ ਦੂਜਾ ਕਲਰ
ਕਿੰਨੇ ਘੈਂਟ ਕੰਬਲ ਲਾਏ ਆ ਇੱਥੇ ਹੈਂ।
लाल कलर चला
ਕਲਰ ਬਹੁਤ ਵਧੀਆ ਹੈ।
ਨਾ ਨਾ ਲਾਲ ਕਲਰ ਨਹੀਂ, ਕਾਲਾ ਵੀ ਨਾ ਚਲੇ।
ਜੀ ਕਰਦਾ ਤਿੰਨ ਚਾਰ ਲੈ ਹੀ ਜਾਈਏ।
ग्रीन कलर।
ਸਾਰੇ ਦੇਖੋ, ਸਾਰੇ ਕੰਬਲ ਦੇਖੋ।
ਕੋਈ ਉਹ ਕਲਰ ਦੇ ਪਾਓ ਉੱਪਰ में।
कौन सा ऊपर में? ऊपर सामान दूसरा आएगा और वजन भी थोड़ा ज्यादा
कौन सी नस्ल है?
ਉਧਰ ਪਰਫਿਊਮ ਲੱਗੇ ਹੋਏ ਨੇ
होता है।
तो वो जो है वो वाला
ਸਾਹਮਣੇ।
कौन सा और से दूसरा है?
वो नहीं चाहिए।
ਗਗਨ, ਤੂੰ ਤੇ ਭੈਣ ਚ ਪੂਰਾ ਰਜਨੀਕਾਂਤ ਹੀ ਲੱਗਣ ਡਿਆ ਤੇ ਕਰਦੇ ਆ ਇੱਕ ਵਾਰੀ ਫਿਰ
दो क्वालिटी आते हैं, एक स्ट्रीमिंग आते हैं।
ਨਹੀਂ, ਇਹ ਪਾਣੀ ਵਾਲਾ।
ਕਰ ਗੱਲ।
आपका स्ट्रीमिंग वाला चाहिए।
ਦੁਕਾਨ ਵਾਲੇ ਮੇਰੇ ਸਾਹਮਣੇ ਬਦਾਮ ਹੀ ਬਦਾਮ, ਕਾਜੂ ਕਾਜੂ ਕਰਤੇ ਆ ਪੈਕਟਾਂ 'ਚ। ਇੱਥੇ ਜਿੰਨਾ ਵੀ ਸਮਾਨ ਹੈ ਨਾ, ਬਦਾਮ, ਕਾਜੂ, ਪਿਸਤਾ, ਸਭ ਤੁਹਾਨੂੰ ਸਸਤਾ ਮਿਲੇਗਾ ਚਾਈਨਾ ਕੈਂਪ ਦੇ ਵਿੱਚ। ਪਿੰਡ ਪੁੰਡ ਜਾਣ ਵਾਸਤੇ ਜਾਂ ਆਪਣੇ ਇੱਥੇ ਖਾਣ ਪੀਣ ਵਾਸਤੇ ਵੀ ਤੁਹਾਨੂੰ ਸਭ ਤੋਂ ਸਸਤਾ ਮਿਲੇਗਾ। ਸਾਹਮਣੇ ਦੇਖੋ, ਟੋਫੀਆਂ ਟਾਫੀਆਂ ਵੀ ਲੱਗੀਆਂ ਪਈਆਂ ਬੱਚਿਆਂ ਵਾਸਤੇ। ਤੇ ਬਦਾਮ ਮੈਂ ਉਹਨੂੰ ਕਿਹਾ, ਮੈਂ ਕਿਹਾ ਕਰਦੇ ਕਿਲੋ ਯੂ ਐਸ ਏ ਦੇ। ਸਾਹਮਣੇ ਉਹ ਵਾਲੇ ਤੇ ਥੋੜੇ ਜਿਹੇ ਕਾਜੂ ਲੈ ਕੇ ਚੱਲਦੇ ਆ। ਇੱਦਾਂ ਵਾ, ਇਹ ਮਾਰਕੀਟ ਦੇ ਵਿੱਚ ਚੀਜ਼ ਵਧੀਆ ਮਿਲਦੀ ਆ ਤੇ ਮਿਲਦੀ ਵੀ ਸਸਤੀ ਆ। ਤੇ ਜਿਹਨੂੰ ਕਿਹਾ, ਮੈਂ ਕਿਹਾ ਕਰਦੇ, ਦੇਖਦੇ ਆ ਕਿੰਨੇ ਦੇ ਬਣਦੇ ਘਰ ਖਾਣ ਪੀਣ ਵਾਸਤੇ। ਪੰਦਰਾਂ ਦਰਾਮ, ਪੰਦਰਾਂ ਦਰਾਮ ਦੇ ਬਣ ਗਏ। ਠੀਕ ਹੈ, ਬਦਾਮ ਲੈ ਲਏ ਅਸੀਂ ਯੂ ਐਸ ਏ ਦੇ। ਕਿੰਨੇ, ਯਾਨੀ ਕਿ ਅੱਧਾ ਕਿਲੋ ਤੋਂ ਥੋੜੇ ਘੱਟ ਆ। ਵਧੀਆ ਸਸਤੇ ਆ ਇੱਥੇ, ਖਾਓ ਪੀਓ। ਹੁਣ ਤੁਹਾਨੂੰ ਦਿਖਾਉਂਦੇ ਆ ਦੁਬਈ ਦੀ ਸਭ ਤੋਂ ਸਸਤੀ ਮਾਰਕੀਟ, ਜਿੱਥੇ ਹਰ ਇੱਕ ਸਮਾਨ, ਕੱਪੜਾ ਕੁਪੜਾ ਸਭ ਸਸਤਾ ਮਿਲਦਾ ਵਾ। ਤੁਸੀਂ ਮੇਰੇ ਪਿੱਛੇ ਵੀਡੀਓ 'ਚ ਦੇਖਣ ਡੇ ਹੋਗੇ ਤੇ ਆਓ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ ਜਿੱਥੋਂ ਸਸਤਾ ਕੱਪੜਾ ਮਿਲਦਾ ਦੁਬਈ ਦੇ ਵਿੱਚ। ਉਹ ਆਪਣੇ ਜਿੱਦਾਂ ਅੰਮ੍ਰਿਤਸਰ ਲੰਡਾ ਬਾਜ਼ਾਰ ਲੱਗਾ ਹੁੰਦਾ ਨਾ, ਉਦਾਂ ਇੱਥੇ ਕੱਪੜੇ ਲੱਗੇ ਆ ਸੇਲ ਦੇ ਵਿੱਚ। ਦੇਖੋ ਕਿੰਨਾ ਮਾਲ ਹੈ ਕੱਪੜਿਆਂ ਦਾ। ਇਹ ਸਭ ਅੰਮ੍ਰਿਤਸਰ ਜਿੱਦਾਂ ਆਪਣੇ ਲੱਗਦੇ ਨਾ ਲੰਡਾ ਬਾਜ਼ਾਰ ਦੇ ਵਿੱਚ ਕੱਪੜੇ ਮਿਲਦੇ ਆਫਰ 'ਚ। ਇਹ ਇੱਥੇ ਇਸ ਕਰਕੇ ਜਿੱਦਾਂ ਇੱਥੇ ਵਰਕਰ ਬੰਦੇ, ਜਿੱਦਾਂ ਕੰਮਕਾਰ ਵਾਲੇ, ਇੰਡੀਆ, ਪੰਜਾਬੀ, ਪਾਕਿਸਤਾਨੀ, ਨੇਪਾਲੀ, ਬੰਗਲਾਦੇਸ਼ੀ, ਫਿਰ ਕੰਮ ਕੰਮਕਾਰ ਦੇ ਵਿੱਚ ਤੁਹਾਨੂੰ ਪਤਾ ਉਹ ਕੱਪੜੇ ਜਿਹੋ ਜਿਹੇ ਚਾਹੀਦੇ ਆ ਤੇ ਇੱਥੋਂ ਹੀ ਆਣ ਕੇ ਸਾਰੇ ਲੈਂਦੇ ਆ ਤੇ ਖਰੀਦਦੇ ਆ ਤੇ ਉਹਨਾਂ ਸਸਤੇ ਪੈ ਜਾਂਦੇ ਆ ਤੇ ਆਪਣਾ ਕੰਮਕਾਰ ਦੇ ਵਿੱਚ ਉਹਨਾਂ ਲਈ ਵਧੀਆ ਰਹਿੰਦੇ ਨੇ। ਲੁੱਟ ਲਓ, ਲੁੱਟ ਲਓ, ਅੱਜ ਸੇਲ ਜੋ। ਆਹ ਟੀ-ਸ਼ਰਟ ਆ।
ਸ਼ਰਟ ਸ਼ਰਟ ਹੀ ਇਹ ਕੀ ਆ?
ਆਹੋ, ਬੜਾ ਖੁੱਲਾ ਪਜਾਮਾ ਆ ਵਾ, ਤੂੰ ਪਾਉਣਾ ਹੀ ਲਾਗੇ ਰੱਖ ਆਪਣੇ ਭਲਾ ਘਰ ਦੇ ਤੇ ਤੇਰੇ ਜਿੱਡਾ ਹੀ ਆ ਓਏ, ਥੋੜਾ ਹੀ ਫੜਕਿਆ ਓਏ।
ਇਹਦੇ ਵਿੱਚ
ਛੋਟੀ।
ਕਮੀਜ਼ ਦੀ ਸ਼ਰਟ ਦੀ ਲੋੜ ਹੀ ਨਹੀਂ
ਮੈਂ ਨਾ ਪੂਰਾ ਮੇਲਾ ਲੱਗਾ ਜੋ ਆ ਬਾਜ਼ਾਰ ਦੇ ਵਿੱਚ। ਤੇ ਇੱਧਰ ਵੀ ਬੜੀ ਸੋਹਣੀ ਵਾਈਟ ਵਾਈਟ।
ਇੱਕ ਚੀਜ਼ ਹੈ।
ਦੇਖੋ ਇੱਧਰ ਬੱਚਿਆਂ ਦੇ ਸ਼ੂਜ਼ ਆ, ਛੋਟੇ ਛੋਟੇ ਬੱਚਿਆਂ ਦੇ, ਤਿੰਨ ਤੋਂ ਚਾਰ ਸਾਲ, ਦੋ ਸਾਲ, ਇੱਕ ਸਾਲ ਤੋਂ ਲੈ ਕੇ ਸਭ ਕੁਛ, ਸਭ ਸ਼ੂਜ਼। ਇਹ ਹੈਗਾ ਜੋ ਤੀਜੇ ਫਲੋਰ ਤੇ ਨਾ ਇਹਨਾਂ ਨੇ ਸਾਰੇ ਸ਼ੂਜ਼ ਲਾਏ ਨੇ ਬੂਟਾਂ ਦਾ, ਬੱਚਿਆਂ ਤੋਂ ਲੈ ਕੇ ਸਿਆਣਿਆਂ ਤੱਕ। ਦੇਖੋ ਪ੍ਰਾਈਜ਼ ਵੀ ਬਹੁਤ ਜਾਇਜ਼ ਜਾਇਜ਼ ਹੀ ਲਾਏ ਆ। ਪ੍ਰਾਈਜ਼ ਲਾਇਆ ਇਹਦਾ ਜਿੱਦਾਂ ਕਿ ਆਹ ਦੇਖੋ ਵੀਹ ਦਰਾਮ। ਤੇ ਇੱਧਰ ਲਾਏ ਆ ਜਿੱਦਾਂ ਸਾਡੀ ਉਮਰ ਦੇ ਮੁੰਡਿਆਂ ਖੁੰਡਿਆਂ ਦੇ ਸੈਂਡਲ, ਸ਼ੂਜ਼। ਬਹੁਤ ਸਸਤੀ ਮਾਰਕੀਟ ਹੈ। ਦੇਖੋ ਕਿੰਨਾ ਸ਼ੂਜ਼ ਲੱਗਾ ਇੱਥੇ, ਸਾਰੇ ਬੂਟ ਹੀ ਆ।
ਹੋਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਜਿੱਦਾਂ ਸ਼ੂਜ਼ ਆ ਹੁਣ, ਪ੍ਰਾਈਜ਼ ਇਹਦਾ ਪਤਾ ਨਹੀਂ ਕਿੱਥੇ ਲਿਖਿਆ ਇਹਨਾਂ ਨੇ। ਚਲੋ ਛੱਡੋ ਇਹਨੂੰ, ਹੋਰ ਦੇਖ ਲੈਂਦੇ ਹਾਂ। ਸਭ ਸ਼ੂਜ਼ ਹੀ ਲਾਏ ਇਹਨਾਂ ਨੇ। ਤੀਜੇ ਫਲੋਰ ਦੇ ਉੱਪਰ ਸਾਰਾ ਬੂਟਾਂ ਦਾ ਹੀ ਫਲੋਰ ਹੈ। ਜਨਾਨੀਆਂ ਦੇ, ਬੰਦਿਆਂ ਦੇ, ਨਿਆਣਿਆਂ ਦੇ, ਸਿਆਣਿਆਂ ਦੇ, ਬੁੱਢੀਆਂ ਦੇ, ਬਜ਼ੁਰਗਾਂ ਦੇ ਸਭ ਸ਼ੂਜ਼ ਹੈ। ਜਿੱਦਾਂ ਦੀ ਆਹ ਦੇਖ ਲਓ ਹੁਣ ਐਗਜ਼ਾਮਪਲ ਆਹ ਵਾਲੇ, ਤੇ ਇਹਦਾ ਪ੍ਰਾਈਜ਼ ਹੈ ਟਵੰਟੀ ਟਵੰਟੀ ਵਨ ਲਾ ਟਵੰਟੀ ਵਨ ਦਰਾਮ ਦੇ ਆ, ਦੁਬਈ ਦੇ ਦਰਾਮ ਦੇ ਹਿਸਾਬ ਨਾਲ। ਸਾਈਜ਼ ਹੈਗਾ ਫੋਰਟੀ ਵਨ ਦੇ। ਸਸਤੀ ਮਾਰਕੀਟ ਦਾ ਟੂਰ ਕਰਾਇਆ ਵਾ। ਵੀਡੀਓ ਚੰਗੀ ਲੱਗੇਗੀ, ਚੈਨਲ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ। ਤੇ ਇੱਥੇ ਕਰਦੇ ਆ ਵੀਡੀਓ the and. ਅਸੀਂ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ।